ਦੋਸਤੋ, ਤੁਹਾਨੂੰ ਦਿਖਾਉਣੇ ਆ ਹਿਮਾਚਲ ਦਾ ਕ੍ਰਿਕਟ ਸਟੇਡੀਅਮ ਆ, ਤੁਹਾਡੇ ਨਾਲ ਇਸ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਆ। ਹਿਮਾਚਲ ਦਾ ਮਕਲੌਡਗੰਜ ਦਾ ਕ੍ਰਿਕਟ ਸਟੇਡੀਅਮ। ਅਸੀਂ ਜਾ ਰਹੇ ਹਾਂ ਇੱਧਰ, ਆਹ ਰਸਤਾ ਜਾ ਰਿਹਾ, ਦੇਖੋ ਆਹ ਬਿਲਡਿੰਗ ਦਿਖਾ ਦਿਓ ਸਾਰੀ। ਤੁਹਾਨੂੰ ਇਹ ਦਿਖਾ ਰਹੇ ਹਾਂ ਤਸਵੀਰਾਂ। ਤੇ ਆਹ ਦੇਖੋ, ਆ ਇੱਧਰ ਪਬਲਿਕ ਦੇ ਦੇਖਣ ਵਾਸਤੇ ਰਸਤਾ ਹੈਗਾ ਤੇ ਆਹ ਪੌੜੀਆਂ ਚੜ੍ਹ ਰਹੀਆਂ ਨੇ। ਸਾਰਾ ਆਪਾਂ ਇੱਥੋਂ ਦੀ ਗਰਾਊਂਡ ਲੈਵਲ ਤੇ ਜਾਣਕਾਰੀ ਇਕੱਠੀ ਕਰਕੇ ਲੈ ਕੇ ਜਾਣੀ ਹੈ। ਇਹ ਕਿਆ ਚੀਜ਼ ਹੈ?
ਵਾਸ਼ਰੂਮ।
ਹੈ ਜੀ?
ਵਾਸ਼ਰੂਮ।
ਅੱਛਾ ਜੀ, ਠੀਕ ਹੈ ਜੀ। ਤੇ ਪਰ ਆਹ ਦੇਖੋ, ਬਹੁਤ ਸਾਡੇ ਪੰਜਾਬੀ ਇਹਨੂੰ ਦੇਖਣ ਵਾਸਤੇ ਆਏ ਨੇ।
ਵਧੀਆ ਜੀ, ਵਧੀਆ। ਵਧੀਆ ਜੀ, ਤੁਸੀਂ ਦੱਸੋ।
ਆ ਦੇਖੋ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਆ ਦੇਖੋ, ਇਹ ਸਟੇਡੀਅਮ ਹੈ। ਆ ਦੇਖੋ, ਇੱਥੇ ਬਹੁਤ ਸਾਰੇ ਸਾਹਮਣੇ ਇੱਧਰ ਸਾਰੀਆਂ ਚੇਅਰਾਂ ਲੱਗੀਆਂ।
ਚੜੀਆਂ, ਰੁਕ ਜਾਓ।
ਆ ਦੇਖੋ, ਸਾਰਾ ਆਹ ਦਿਖਾ ਦਿਓ। ਪਹਿਲਾਂ ਕੱਲੀ ਕੱਲੀ ਚੇਅਰ ਦਿਖਾ ਦੇ ਇੱਧਰ ਦੋਸਤੋ। ਆ ਦੇਖੋ, ਸਾਰਾ ਬਹੁਤ ਸੋਹਣਾ ਸੁੰਦਰ ਦੇਖਣ ਯੋਗ ਸਟੇਡੀਅਮ ਬਣਿਆ ਹੋਇਆ ਕ੍ਰਿਕਟ ਦਾ ਹਿਮਾਚਲ ਦੇ ਵਿੱਚ। ਤੁਹਾਨੂੰ ਇਹ ਉਧਰ ਦਿਖਾਓ ਸਾਰੀਆਂ, ਪਰਲੇ ਪਾਸੇ ਤੋਂ ਦਿਸਣਗੀਆਂ ਤਸਵੀਰਾਂ ਇਹ। ਤੇ ਇੱਧਰ ਆ ਜਾਓ। ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ
ਹਾਂ ਜੀ, ਅੱਜ ਟੋਕਨ ਮਿਲਣਾ 14 ਤਰੀਕ ਦਾ।
ਆ ਦੇਖੋ, ਸਾਰਾ ਘੁਮਾ ਦੇ ਆ। ਸਾਰੀਆਂ ਤੁਹਾਡੇ ਨਾਲ ਤਸਵੀਰਾਂ। ਇੱਥੇ ਜੋ ਪਬਲਿਕ ਦੇਖ ਕੇ, ਬੈਠ ਕੇ ਟੂਰਨਾਮੈਂਟ ਦੇਖ ਰਹੀ ਹੈ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੇ ਸਾਡਾ ਮਾਲਵਾ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਓ ਤੇ YouTube channel ਦੇ ਉੱਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।
ਫਲ ਕੁਛ ਹੈ ਹੀ ਨਹੀਂ ਨਾ, ਫਿਰ ਬਾਹਲੀ ਲੰਬੀ ਕਰਨ ਲੱਗੀ।
ਕੱਟਤੀ।